ਬਹੁਤ ਵੀਰਾਂ ਦੀ ਡਿਮਾਂਡ ਸੀ ਬਾਈ ਵੀ ਜਿਹੜੀ ਕੰਪਨੀ ਦੀ ਟਰਬੋ ਕਿੱਟ ਆਉਂਦੀ ਹੈ ਵੀ ਉਹ 605 ਜਿਹੜਾ PS ਹੈ ਜਾਂ 605 ਦੇ ਕਿਵੇਂ ਲੱਗਦੀ ਹੈ। ਅੱਜ ਤੁਹਾਨੂੰ ਦਿਖਾਉਣੇ ਆ ਦੀ ਜਿਹੜੀ ਟਰਬੋ ਦੀ ਫਿਟਿੰਗ। ਟਰੈਕਟਰ ਆਪਾਂ ਬਾਹਰ ਕੱਢ ਲੈਂਦੇ ਹਾਂ। ਸੁੱਚ ਲਾਈਏ ਪਹਿਲਾਂ। ਇਹ ਸੇਫਟੀ ਵਾਲਾ ਸੁੱਚ ਲਾਇਆ ਹੋਇਆ ਮਿੰਡਾ ਦਾ। ਇਹ ਇੱਕ ਤਾਂ ਇਹ ਜਦੋਂ ਖੜਾਉਣੇ ਹੁੰਦੇ ਆ ਉਦੋਂ ਸੌਖਾ ਹੈ ਵੀ ਬੈਟਰੀ ਡਿਸਚਾਰਜ ਨਹੀਂ ਹੁੰਦੀ। ਲਓ ਜੀ, ਠੰਡ ਪੂਰੀ ਹੈ ਫਿਰ ਵੀ ਸਟਾਰਟ ਹੋ ਜਾਂਦਾ ਬਹੁਤ ਛੇਤੀ। ਕੱਢਦੇ ਆ ਬਾਹਰ, ਫਿਰ ਤੁਹਾਨੂੰ ਫਿਟਿੰਗ ਚੈੱਕ ਕਰਾਉਣੇ ਆ ਇਹਦੀ। ਇਹ ਦੋਨੇ ਟਰੈਕਟਰ ਆਪਾਂ ਇੱਥੇ ਹੀ ਖੜਾਉਣੇ ਆ। ਇਹਦਾ ਕਮਰਾ ਬਣਾਇਆ ਹੋਇਆ, ਸ਼ਟਰ ਲਾਇਆ ਹੋਇਆ ਇਹਨੂੰ ਤੇ ਜਿੰਦਾ ਲੱਗ ਜਾਂਦਾ ਵਧੀਆ, ਨਾ ਕੋਈ ਚੂਹਾ ਕੁਝ ਵੀ ਨਹੀਂ। ਆਹ ਦੇਖੋ ਸ਼ਟਰ ਲੱਗਿਆ ਹੋਇਆ। ਅੰਦਰ ਨਾ ਚਾਨਣ ਨਹੀਂ ਸੀ ਪੂਰਾ, ਤਾਂ ਕਰਕੇ ਹੁਣ ਬਾਹਰ ਕੱਢ ਲਿਆ ਟਰੈਕਟਰ ਆਪਾਂ। ਤੇ ਆਹ ਤੁਹਾਨੂੰ ਫਿਟਿੰਗ ਦਿਖਾਉਣੇ ਆ। ਆਹ ਜਿਹੜੀ ਕੰਪਨੀ ਦੀ ਟਰਬੋ ਆਉਂਦੀ ਹੈ ਕੰਪਨੀ ਕਿੱਟ 'ਚ, ਵਿੱਚ ਹੀ ਬਾਈ ਇਹਦੇ ਸਲੈਂਸਰ ਆਉਂਦਾ। ਇਹਦਾ ਆਪਾਂ ਪੱਖਾ ਨਹੀਂ ਚੇਂਜ ਕਰਿਆ, ਪੱਖਾ ਵੀ ਚੇਂਜ ਕਰਨਾ ਪੈਂਦਾ ਪਰ ਜ਼ਰੂਰਤ ਨਹੀਂ ਪਈ ਕਿਉਂਕਿ ਜ਼ਿਆਦਾ ਹੀਟ ਹੁੰਦਾ ਹੀ ਨਹੀਂਗਾ। ਇਹਦਾ ਜਿਹੜਾ ਆਪਾਂ ਤੇਲ ਦਿੱਤਾ ਇੱਥੋਂ ਦਿੱਤਾ, ਜਿਹੜਾ ਟਰਬੋ ਨੂੰ ਮਗਲੈਲ ਦਿੱਤਾ ਹੋਇਆ ਲੁਬਰੀਕੇਸ਼ਨ ਵਾਸਤੇ। ਤੇ ਜਿਹੜਾ ਆਊਟਲੈਟ ਹੈ ਇਹਦੀ ਉਹ ਇੱਥੇ ਚੈਂਬਰ 'ਚ ਆ, ਚੈਂਬਰ ਕਹਿੰਦਾ ਬਲੌਕ ਦੇ ਵਿੱਚ ਬਣੀ ਹੋਈ ਗੈਲਰੀ ਇੱਥੇ ਦਿੱਤਾ। ਤੇ ਬਾਕੀ ਸਾਰੀ ਫਿਟਿੰਗ ਉਵੇਂ ਹੋ ਜਾਂਦੀ ਹੈ ਬਈ, ਨਟਾਂ 'ਚ ਨਟ ਪੂਰੇ, ਕੋਈ ਚੱਕਰ ਨਹੀਂ ਆਉਂਦਾ। ਤੇ ਇੱਕ ਜਦੋਂ ਤੁਸੀਂ ਆਹ ਢੋਲਕੀ ਲਾਉਣੇ ਨਾ, ਆਹ ਚੀਜ਼ ਹੈ ਜਿਹੜੀ, ਆਹ ਦੇਖੋ ਤੁਸੀਂ ਥੱਲੋਂ ਵੱਢਿਆ ਹੋਇਆ ਹੈ, ਜੋੜ ਲਾਇਆ, ਇਹਨੂੰ ਥੋੜ੍ਹਾ ਜਿਹਾ ਨੀਵਾਂ ਕਰਨਾ ਪੈਂਦਾ, ਨਹੀਂ ਸ਼ੋਅ ਨਾਲ ਲੱਗਣ ਲੱਗ ਜਾਂਦਾ। ਤੇ ਬਹੁਤ ਵਧੀਆ ਫਿਟਿੰਗ ਹੁੰਦੀ ਹੈ ਇਹਦੀ। ਬਾਕੀ ਜੇ ਤੁਸੀਂ ਕੰਪਨੀ ਕਿੱਟ ਲਵਾਉਣੀ ਆ ਮੰਨ ਲਓ ਹੈ ਨਾ, ਨਿਓਇਲਾਂ ਵੀ ਖੁਲ੍ਹਾ ਲਿਓ, ਪੰਪ ਵੀ ਖੋਲ੍ਹ ਕੇ, ਤੇ ਪੂਰੀ ਸੈਟਿੰਗ ਹੋ ਜਾਂਦੀ ਆ ਉਸ ਹਿਸਾਬ ਨਾਲ। ਥੋੜ੍ਹਾ ਜਿਹਾ ਤੇਲ ਵਧਾਉਣਾ ਪੈਂਦਾ, ਨੋਇਲ ਪ੍ਰੈਸ਼ਰ ਵੀ ਚੇਂਜ ਕਰ ਦਿੰਦੇ ਆ, ਤੇ ਉਹਦੇ ਨਾਲ ਫਿਰ ਵਧੀਆ ਸਿਸਟਮ ਬਣ ਜਾਂਦਾ ਇਹਦਾ। ਬਾਕੀ ਤੁਹਾਨੂੰ ਸਟਾਰਟ ਕਰਕੇ ਵੀ ਦਿਖਾਉਣੇ ਆ। ਇਹਦੀ ਆਵਾਜ਼ ਵੂਜ ਅੱਗੇ ਤਾਂ ਆਵਾਜ਼ ਰਹਿ ਹੀ ਨਹੀਂ ਗਈ ਜਮਾਂ। ਜਿਵੇਂ ਨੋਵੋ ਬਹੁਤ ਜ਼ਿਆਦਾ JCB ਵਾਂਗੂ ਰਿੰਗਦਾ, ਇਹਦਾ ਆਵਾਜ਼ ਖਤਮ ਹੋ ਜਾਂਦੀ ਹੈ ਟਰਬੋ ਤੋਂ ਬਾਅਦ। ਇਹ ਜਮਾਂ ਆਵਾਜ਼ ਨਹੀਂ ਆਉਂਦੀ, ਨਾ ਧੂੰਆਂ ਮਾਰੇ ਟਰੈਕਟਰ। ਦੇਖੋ ਤੁਸੀਂ, ਤਾਂ ਭਾਫ ਆਉਂਦੀ ਹੈ ਬਹੁਤ ਘੱਟ, ਧੂੰਆਂ ਜਮਾਂ ਨਹੀਂ ਮਾਰਦਾ। ਬਾਕੀ ਬਈ ਇਹ ਜਦੋਂ ਲਿਆਂਦਾ ਸੀਗਾ 2019 ਚ, ਉਦੋਂ ਟਰਬੋ ਨਹੀਂ, 2022 ਚ ਟਰਬੋ ਲਵਾਈ ਹੈ ਇਹਦੇ ਤੇ। ਥੋੜ੍ਹਾ ਜਿਹਾ ਮਤਲਬ ਕੀ ਹੈ ਵੀ ਉਦੋਂ ਬਾਅਦ ਲੋੜ ਪੈ ਗਈ ਆਪਾਂ ਨੂੰ। ਪਹਿਲਾਂ ਆਪਣੇ ਕੋਲੇ 13 ਹਾਲੀ ਹੁੰਦੇ ਸੀ ਜਾਂ ਮਤਲਬ ਵੱਡੇ, ਤੇ 10 ਫੁੱਟਾ ਰੂਟਾਵੇਟਰ ਲਿਆ ਜਦੋਂ, ਫਿਰ ਇਹ ਖਿੱਚਦਾ ਨਹੀਂ ਸੀਗਾ। ਫਿਰ ਉਸ ਤੋਂ ਬਾਅਦ ਇਹਨੂੰ ਟਰਬੋ ਲਵਾਈ, ਫਿਰ ਇਹਦੇ ਟਾਇਰ ਵੀ ਬਦਲਣੇ ਪਏ, ਟਾਇਰ ਰੇਡੀਅਲ ਪਾਉਣੇ ਪਏ, ਮਤਲਬ ਰੇਡੀਅਲ ਟਾਇਰ ਤੋਂ ਬਿਨਾਂ ਦੂਜਾ ਟਾਇਰ ਸਲਿੱਪ ਹੀ ਦੇਈ ਜਾਂਦਾ ਸੀ ਬਹੁਤ ਜ਼ਿਆਦਾ। ਹੁਣ 9 ਫੁੱਟੇ ਰੂਟਾਵੇਟਰ 'ਤੇ ਚੱਲਦਾ ਇਹ ਪੱਕਾ ਹੀ, ਅਤੇ ਬਹੁਤ ਵਧੀਆ ਪਰਫੋਰਮੈਂਸ ਹੈ ਇਹਦਾ। ਬਾਕੀ ਬਈ ਟਰਬੋ ਬਾਰੇ ਹੋਰ ਵੀ ਕੁਝ ਪੁੱਛਣਾ ਹੋਵੇ ਆਪਾਂ ਦੱਸ ਦਾਂਗੇ। ਆਪਾਂ ਕਰਾਇਆ ਸੀ ਇਹ ਲੁਧਿਆਣੇ ਤੋਂ ਪੰਪ ਤੇ ਨਿਓਜਲਾਂ, ਉਹਨਾਂ ਕੋਲ ਰੀਡਿੰਗ ਹੈ ਮਤਲਬ ਪੂਰੀ ਕੰਪਨੀ ਵੱਲੋਂ ਦਿੱਤੀ ਹੋਈ ਹੈ ਜਿਹੜੀ, ਤੇ ਇਹ ਕਰ ਦਿੰਦੇ ਨੇ, ਤੇ ਉਸ ਤੋਂ ਬਾਅਦ ਵਧੀਆ ਚੱਲਦਾ ਟਰੈਕਟਰ। ਚਲੋ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਿਓ ਜੀ ਵੀਡੀਓ ਨੂੰ। ਧੰਨਵਾਦ ਜੀ।